ਜਿਹੜਾ ਨਿਸ਼ਾਨਾ ਬਣਾਇਆ ਗਿਆ ਵਾ, ਉਸ ਦੀ ਉਹ ਸਖਤ ਅਸੀਂ ਇਹਦੀ ਨਿੰਦਾ ਕਰਦੇ ਹਾਂ ਕਿ ਬਹੁਤ ਨਾ ਸਹਿਣਯੋਗ ਘਟਨਾ ਵਾਪਰੀ ਹੈ, ਜਿਸ ਦਾ ਅਸੀਂ ਆਪਣਾ ਦਿਲ ਦੀਆਂ ਗਹਿਰਾਈਆਂ ਦੁੱਖ ਸਾਂਝਾ ਕਰਦੇ ਹਾਂ।
ਰੂਬੀ ਜੀ, ਦੇਖੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਨਾਮ ਪੁੱਛ-ਪੁੱਛ ਕੇ, ਆਈਡੀਆਂ ਦੇਖ ਦੇਖ ਕੇ ਜਿਸ ਤਰ੍ਹਾਂ ਕਤਲੇਆਮ ਕੀਤਾ ਗਿਆ ਪਾਕਿਸਤਾਨ ਵੱਲੋਂ, ਔਰ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਇੱਕ ਬੇਦਰਦ ਜਿਹੜੀ ਸਥਿਤੀ ਉੱਥੇ ਬਣੀ ਹੋਈ ਸੀਗੀ, ਕਿਸ ਤਰ੍ਹਾਂ ਦੇ ਨਾਲ ਉਹ ਜਿਹੜਾ ਸਿਰਾਂ ਦੇ ਵਿੱਚ ਗੋਲੀਆਂ ਮਾਰ-ਮਾਰ ਕੇ ਕਤਲ ਕੀਤਾ ਗਿਆ। ਭਾਰਤ ਸਰਕਾਰ ਨੇ ਕੁਝ ਸਖਤ ਫੈਸਲੇ ਲਏ ਨੇ, ਫੈਸਲੇ ਸਹੀ ਨੇ?
ਬਿਲਕੁਲ, ਜੇ ਵੇਖੋ, ਜੇ ਉਹਨਾਂ ਨੇ ਜ਼ਿੰਮੇਵਾਰੀ, ਪਾਕਿਸਤਾਨੀ ਅੱਤਵਾਦੀਆਂ ਜ਼ਿੰਮੇਵਾਰੀ ਲਈ ਹੈ ਤਾਂ ਫੈਸਲੇ ਬਿਲਕੁਲ ਸਹੀ ਲਏ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ।
ਹੂੰ ਹੂੰ
ਜੇ ਉਹਨਾਂ ਨੇ ਜ਼ਿੰਮੇਵਾਰੀ ਲਈ ਆ, ਸਰਕਾਰ ਨੂੰ ਸਾਡੀ ਨੂੰ ਇਨਪੁਟ ਹੈਗੀ ਹੀ, ਉਹ ਬਿਲਕੁਲ ਸਹੀ ਹੈ ਫੈਸਲੇ ਲਏ ਆ, ਔਰ ਲੈਣੇ ਵੀ ਚਾਹੀਦੇ ਆ ਉਹਨਾਂ ਵਿਚਾਰਿਆਂ।
ਹੂੰ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਸੁਰੱਖਿਆ ਜਿਹੜੀ ਆ ਉਹ ਕਿੱਦਾਂ ਕਰ ਦਿੱਤੀ ਗਈ ਆ। ਪਹਿਲਗਾਮ ਤੇ ਅੱਤਵਾਦੀ ਹਮਲਾ ਹੁੰਦਾ ਤਾਂ ਉਸ ਤੋਂ ਬਾਅਦ ਜਿਹੜੀਆਂ ਜਿੰਨੀਆਂ ਵੀ ਪੋਸਟਾਂ ਨੇ ਉਹਨਾਂ ਨੂੰ ਅਲਰਟ ਤੇ ਰੱਖਿਆ ਗਿਆ, ਔਰ ਦੂਸਰੇ ਪਾਸੇ ਪਾਕਿਸਤਾਨ ਦੇ ਨਾਗਰਿਕਾਂ ਨੂੰ ਅਠਤਾਲੀ ਘੰਟੇ ਦੇ ਵਿੱਚ ਵਿੱਚ ਜਿਹੜਾ ਉਹ ਨਹੀਂ ਛੱਡਣ ਲਈ ਕਿਹਾ ਗਿਆ। ਇਸ ਤੋਂ ਇਲਾਵਾ ਜਿਹੜੀ ਪਾਕਿਸਤਾਨ ਦੀ ਹਾਈ ਏਜੰਸੀਆਂ
ਦੋਸ਼ੀ ਕੋਲ ਗਏ ਆ, ਉਸ ਤਰ੍ਹਾਂ ਘਰੋਂ ਨਹੀਂ ਕੋਈ ਬਾਹਰ ਨਿਕਲੂਗਾ।
ਹੂੰ ਹੂੰ
ਹਾਂਜੀ, ਕੋਈ ਘਰੋਂ ਵੀ ਬਾਹਰ ਜਾਊਗਾ ਤੇ ਵੀ ਆਹ ਨਾ ਹੋ ਜਾਏ, ਉਹ ਨਾ ਹੋ ਜਾਏ, ਮਰਨਾ ਚਾਹੀਏ।
ਸਰਕਾਰ ਵੱਲੋਂ ਅਟਾਰੀ ਚੈੱਕ ਪੋਸਟ ਨੂੰ ਬੰਦ ਕਰਨ ਦਾ ਫੈਸਲਾ ਲਿਆ ਗਿਆ। ਪਾਕਿਸਤਾਨੀ ਨਾਗਰਿਕਾਂ ਨੂੰ ਅਠਤਾਲੀ ਘੰਟੇ ਦੇ ਵਿੱਚ ਵਿੱਚ ਜਿਹੜਾ ਨਹੀਂ ਛੱਡਣ ਲਈ ਕਿਹਾ ਗਿਆ। ਕਿਵੇਂ ਦੇਖਦੇ ਹੋ ਸਰਕਾਰ ਦੇ ਇਹਨਾਂ ਫੈਸਲੇ ਨੂੰ?
ਠੀਕ ਹੀ ਹੈ ਜੀ,
ਹੋਣਾ ਚਾਹੀਦਾ।
ਹੋਣਾ ਚਾਹੀਦਾ।
ਮਿੰਟ ਮਾਰ, ਫਿਰ ਮੈਂ ਜਾਣਾ, ਮੈਂ ਤੇ ਨਿਆਣੇ ਤਿਆਰ ਹੋਏ।
ਜਿਹੜੇ ਮਰ ਗਏ ਉਹਨਾਂ ਦੀ ਵੀ ਆਤਮਾ ਨੂੰ ਸ਼ਾਂਤੀ ਆਉਣੀ ਚਾਹੀਦੀ।
ਹੂੰ ਧੰਨਵਾਦ। ਤਾਂ ਬਿਲਕੁਲ ਤੁਸੀਂ ਦੇਖਿਆ ਕਿ ਜਿਹੜੇ ਆਮ ਨਾਗਰਿਕ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਜੋ ਇਹ ਸਰਕਾਰ ਵੱਲੋਂ ਫੈਸਲੇ ਲਏ ਗਏ ਨੇ ਬਿਲਕੁਲ ਸਹੀ ਨੇ, ਕਿਉਂਕਿ ਕਿਤੇ ਨਾ ਕਿਤੇ ਪਾਕਿਸਤਾਨ ਨੇ
ਜਿਹੜਾ ਨਿਸ਼ਾਨਾ ਬਣਾਇਆ ਗਿਆ ਵਾ, ਉਸ ਦੀ ਉਹ ਸਖਤ ਅਸੀਂ ਇਹਦੀ ਨਿੰਦਾ ਕਰਦੇ ਹਾਂ ਕਿ ਬਹੁਤ ਨਾ ਸਹਿਣਯੋਗ ਘਟਨਾ ਵਾਪਰੀ ਹੈ, ਜਿਸ ਦਾ ਅਸੀਂ ਆਪਣਾ ਦਿਲ ਦੀਆਂ ਗਹਿਰਾਈਆਂ ਦੁੱਖ ਸਾਂਝਾ ਕਰਦੇ ਹਾਂ।
ਰੂਬੀ ਜੀ, ਦੇਖੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਨਾਮ ਪੁੱਛ-ਪੁੱਛ ਕੇ, ਆਈਡੀਆਂ ਦੇਖ ਦੇਖ ਕੇ ਜਿਸ ਤਰ੍ਹਾਂ ਕਤਲੇਆਮ ਕੀਤਾ ਗਿਆ ਪਾਕਿਸਤਾਨ ਵੱਲੋਂ, ਔਰ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਇੱਕ ਬੇਦਰਦ ਜਿਹੜੀ ਸਥਿਤੀ ਉੱਥੇ ਬਣੀ ਹੋਈ ਸੀਗੀ, ਕਿਸ ਤਰ੍ਹਾਂ ਦੇ ਨਾਲ ਉਹ ਜਿਹੜਾ ਸਿਰਾਂ ਦੇ ਵਿੱਚ ਗੋਲੀਆਂ ਮਾਰ-ਮਾਰ ਕੇ ਕਤਲ ਕੀਤਾ ਗਿਆ। ਭਾਰਤ ਸਰਕਾਰ ਨੇ ਕੁਝ ਸਖਤ ਫੈਸਲੇ ਲਏ ਨੇ, ਫੈਸਲੇ ਸਹੀ ਨੇ?
ਬਿਲਕੁਲ, ਜੇ ਵੇਖੋ, ਜੇ ਉਹਨਾਂ ਨੇ ਜ਼ਿੰਮੇਵਾਰੀ, ਪਾਕਿਸਤਾਨੀ ਅੱਤਵਾਦੀਆਂ ਜ਼ਿੰਮੇਵਾਰੀ ਲਈ ਹੈ ਤਾਂ ਫੈਸਲੇ ਬਿਲਕੁਲ ਸਹੀ ਲਏ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ।
ਹੂੰ ਹੂੰ
ਜੇ ਉਹਨਾਂ ਨੇ ਜ਼ਿੰਮੇਵਾਰੀ ਲਈ ਆ, ਸਰਕਾਰ ਨੂੰ ਸਾਡੀ ਨੂੰ ਇਨਪੁਟ ਹੈਗੀ ਹੀ, ਉਹ ਬਿਲਕੁਲ ਸਹੀ ਹੈ ਫੈਸਲੇ ਲਏ ਆ, ਔਰ ਲੈਣੇ ਵੀ ਚਾਹੀਦੇ ਆ ਉਹਨਾਂ ਵਿਚਾਰਿਆਂ।
ਹੂੰ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਸੁਰੱਖਿਆ ਜਿਹੜੀ ਆ ਉਹ ਕਿੱਦਾਂ ਕਰ ਦਿੱਤੀ ਗਈ ਆ। ਪਹਿਲਗਾਮ ਤੇ ਅੱਤਵਾਦੀ ਹਮਲਾ ਹੁੰਦਾ ਤਾਂ ਉਸ ਤੋਂ ਬਾਅਦ ਜਿਹੜੀਆਂ ਜਿੰਨੀਆਂ ਵੀ ਪੋਸਟਾਂ ਨੇ ਉਹਨਾਂ ਨੂੰ ਅਲਰਟ ਤੇ ਰੱਖਿਆ ਗਿਆ, ਔਰ ਦੂਸਰੇ ਪਾਸੇ ਪਾਕਿਸਤਾਨ ਦੇ ਨਾਗਰਿਕਾਂ ਨੂੰ ਅਠਤਾਲੀ ਘੰਟੇ ਦੇ ਵਿੱਚ ਵਿੱਚ ਜਿਹੜਾ ਉਹ ਨਹੀਂ ਛੱਡਣ ਲਈ ਕਿਹਾ ਗਿਆ। ਇਸ ਤੋਂ ਇਲਾਵਾ ਜਿਹੜੀ ਪਾਕਿਸਤਾਨ ਦੀ ਹਾਈ ਏਜੰਸੀਆਂ।
ਲੋਕੀ ਘੁੰਮਣ ਗਏ ਆ, ਲੋਕਾਂ ਦੇ ਘਰੋਂ ਵੀ ਕੋਈ ਬਾਹਰ ਨਿਕਲੂਗਾ।
ਹੂੰ ਹੂੰ
ਹਾਂਜੀ, ਬਾਕੀ ਘਰੋਂ ਵੀ ਬਾਹਰ ਜਾਊਗਾ ਤੇ ਵੀ ਆਹ ਨਾ ਹੋ ਜਾਏ, ਉਹ ਨਾ ਹੋ ਜਾਏ, ਮਰਨਾ ਚਾਹੀਏ।
ਸਰਕਾਰ ਵੱਲੋਂ ਅਟਾਰੀ ਚੈੱਕ ਪੋਸਟ ਨੂੰ ਬੰਦ ਕਰਨ ਦਾ ਫੈਸਲਾ ਲਿਆ ਗਿਆ। ਪਾਕਿਸਤਾਨੀ ਨਾਗਰਿਕਾਂ ਨੂੰ ਅੜਤਾਲੀ ਘੰਟੇ ਦੇ ਵਿੱਚ ਵਿੱਚ ਜਿਹੜਾ ਦੇਸ਼ ਛੱਡਣ ਲਈ ਕਿਹਾ ਗਿਆ। ਕਿਵੇਂ ਦੇਖਦੇ ਹੋ ਸਰਕਾਰ ਦੇ ਇਹਨਾਂ ਫੈਸਲੇ ਨੂੰ?
ਠੀਕ ਹੀ ਹੈ ਜੀ,
ਹੋਣਾ ਚਾਹੀਦਾ ਸੀ।
ਹੋਣਾ ਚਾਹੀਦਾ।
ਮਿੰਟ ਮਾਰ, ਫਿਰ ਮੈਂ ਜਾਣਾ, ਮੈਂ ਤੇ
ਜਿਹੜੇ ਮਰ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਆਉਣੀ ਚਾਹੀਦੀ।
ਹੂੰ ਧੰਨਵਾਦ। ਤਾਂ ਬਿਲਕੁਲ ਤੁਸੀਂ ਦੇਖਿਆ ਕਿ ਜਿਹੜੇ ਆਮ ਨਾਗਰਿਕ ਨੇ, ਉਹਨਾਂ ਦਾ ਵੀ ਕਹਿਣਾ ਹੈ ਕਿ ਜੋ ਇਹ ਸਰਕਾਰ ਵੱਲੋਂ ਫੈਸਲੇ ਲਏ ਗਏ ਨੇ, ਬਿਲਕੁਲ ਸਹੀ ਨੇ, ਕਿਉਂਕਿ ਕਿਤੇ ਨਾ ਕਿਤੇ ਪਾਕਿਸਤਾਨ ਨੇ।